ਜਿਹੜਾ ਸਪਾ ਸੈਂਟਰ ਤੇ ਰੇਡ ਹੋਈ ਸੀ, ਕਿੰਨੇ ਬੰਦੇ ਅਰੈਸਟ ਹੋਏ ਨੇ, ਕਿੰਨੇ ਦਾ ਮੁਕੱਦਮਾ ਮਾਮਲਾ ਦਰਜ ਕੀਤਾ ਗਿਆ?
ਜੀ, ਅਸੀਂ ਮੁਕੱਦਮਾ ਨੰਬਰ ਇੱਕ ਸੌ ਸਤਾਰਾਂ ਦਸ ਛੇ ਦੋ ਹਜ਼ਾਰ ਪੱਚੀ ਨੂੰ ਕੱਲ੍ਹ ਦਰਜ ਕੀਤਾ ਜੀ। ਇਹਦੇ 'ਚ ਅਸੀਂ ਮੋਰਲ ਟ੍ਰੈਫਿਕ ਐਕਟ ਤਿੰਨ ਅਤੇ ਮੋਰਲ ਟ੍ਰੈਫਿਕ ਐਕਟ ਪੰਜ ਲਾਇਆ ਜੀ। ਇਹਦੇ 'ਚ ਅਸੀਂ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਨ੍ਹਾਂ 'ਚੋਂ ਇੱਕ ਅਮਿਤ ਕੁਮਾਰ ਆ ਜਿਹੜਾ ਮਾਲਕ ਆ ਜੀ ਅਤੇ ਜਿਹੜਾ ਪਾਣੀਪਤ ਦਾ ਰਹਿਣ ਵਾਲਾ, ਅਤੇ ਇੱਕ ਇਹਦਾ ਅੱਗੇ ਰੱਖਿਆ ਸੀਗਾ ਮੈਨੇਜਰ ਜੀ ਦੀਪ, ਦੀਪ ਪੁੱਤਰ ਸੁਰੇਸ਼, ਇਹ ਵੀ ਕਰਨਾਲ ਹਰਿਆਣਾ ਦਾ ਰਹਿਣ ਵਾਲਾ। ਇਹ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਅਤੇ ਜਿਹੜੇ ਮੈਨੇਜਰ ਦੀ ਕੱਲ੍ਹ ਅਰੈਸਟ ਹੋਈ ਹੈ ਜੀ ਇਹਦੇ 'ਚ।
ਤੇ ਮਾਲਕ ਦੀ ਅਰੈਸਟ ਵਾਲੀ ਬਾਕੀ ਹੈ?
ਮਾਲਕ ਦੀ ਅਰੈਸਟ ਬਾਕੀ ਹੈ।
ਕਿਸ ਤਰ੍ਹਾਂ ਦਾ ਉੱਥੇ ਧੰਦਾ ਕਰਦੇ ਸੀ ਜੇ ਕਿ ਕੋਈ ਰੂਮ ਪ੍ਰੋਵਾਈਡ ਕਰਾਉਂਦੇ ਸੀ ਜਾਂ ਕੋਈ ਉਹ ਕਰਦੇ ਸੀ ਜੀ?
ਸਾਨੂੰ ਮੁਖਬਰੀ ਮਿਲੀ ਸੀ ਕਿ ਜਿਹੜੇ ਇਹ ਇਹਨਾਂ ਨੇ ਫੇਰੀ ਟੇਲਜ਼ ਨਾਂ ਦਾ ਇੱਕ ਸਪਾ ਸੈਂਟਰ ਖੋਲ੍ਹਿਆ ਹੋਇਆ ਅਤੇ ਸਪਾ ਸੈਂਟਰ ਦੀ ਆੜ 'ਚ ਜਿਹੜੀਆਂ ਗਰੀਬ ਲਾਚਾਰ ਲੜਕੀਆਂ ਨੇ ਜਾਂ ਔਰਤਾਂ ਨੇ, ਉਹਨਾਂ ਨੂੰ ਆਪਦੇ ਦਫ਼ਤਰ ਬੁਲਾਉਂਦੇ ਅਤੇ ਇਹਨਾਂ ਤੋਂ ਸਪਾ ਕਰਵਾਉਣ ਆਉਂਦੇ ਲੜਕੇ ਜਾਂ ਲੜਕੀਆਂ ਲੜਕੇ ਜਾਂ ਮਰਦਾਂ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕਰਕੇ ਅਤੇ ਉਹਨਾਂ ਨਾਲ ਦੇਹ ਵਪਾਰ ਦਾ ਧੰਦਾ ਚਲਾਇਆ ਜਾਂਦਾ ਜੀ ਇਹਨਾਂ ਦਾ।
ਕੀ ਮੌਕੇ ਵਾਰਦਾਤ ਤੇ ਕੋਈ ਅਮ, ਫੜੇ ਵੀ ਗਏ ਨੇ ਜੀ? ਕੋਈ ਮੁੰਡੇ ਫੜੇ ਗਏ ਹੋਣ ਜਾਂ ਕੋਈ ਕੁੜੀਆਂ ਦੇ ਕੋਈ ਬਿਆਨ ਹੋਇਆ ਹੋਵੇ?
ਕੁੜੀਆਂ ਦੀਆਂ ਅਸੀਂ ਸਟੇਟਮੈਂਟਾਂ ਰਿਕਾਰਡ ਕੀਤੀਆਂ ਨੇ ਜੀ ਅਤੇ ਉਹਨਾਂ ਨੂੰ ਅਸੀਂ ਸਟੇਟਮੈਂਟਾਂ ਰਿਕਾਰਡ ਕਰਕੇ ਅਤੇ ਇਹਨਾਂ ਦੇ ਚੁੰਗਲ 'ਚੋਂ ਆਜ਼ਾਦ ਕਰਾ ਕੇ ਅਤੇ ਵਾਪਸ ਉਹਨਾਂ ਦੇ ਪਰਿਵਾਰਾਂ ਨੂੰ ਭੇਜ ਦਿੱਤਾ।
ਇਹ ਜਿਹੜੇ ਲੜਕੀਆਂ ਸੀ ਜੀ, ਕਿ ਉਹਨਾਂ ਨੂੰ ਪੈਸੇ ਝਾਂਸਾ ਦਿੰਦੇ ਸੀ ਜਾਂ ਉਹਨਾਂ ਨੂੰ ਕੋਈ ਬਲੈਕਮੇਲ ਕਰਦੇ ਜਾਂ ਕੋਈ ਜਬਰੀ ਕੰਮ ਕਰਾਉਂਦੇ ਸੀ?
ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜਿਹੜੀ ਕੋਈ ਵੀ ਗੱਲ ਸਾਹਮਣੇ ਆਏਗੀ ਉਹਦੀ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ।